ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਖਨੌਰੀ ਬਾਰਡਰ ਦੀ। ਖਨੌਰੀ ਬਾਰਡਰ ਤੇ ਲਗਾਤਾਰ ਮਾਹੌਲ ਤਣਾਅਪੂਰਨ ਬਣਦਾ ਜਾ ਰਿਹਾ। ਇਸ ਦੇ ਮੱਦੇਨਜ਼ਰ ਸੋਸ਼ਲ ਮੀਡੀਆ ਐਕਟਿਵਿਸਟ ਜਿਹੜੇ ਭਾਨਾ ਸਿੱਧੂ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਦੱਸਿਆ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਢਾਏ ਜਾ ਰਹੇ ਤਸ਼ੱਦਦ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ ਕਿ ਲਗਾਤਾਰ ਕਿਸਾਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸ਼ਕਤੀ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਦੀ ਭਾਜਪਾ ਸਰਕਾਰ ਤੇ ਵੀ ਭਾਨਾ ਸਿੱਧੂ ਨੇ ਨਿਸ਼ਾਨੇ ਸਾਧੇ ਨੇ। ਉੱਥੇ ਹੀ ਪੰਜਾਬ ਸਰਕਾਰ ਨੂੰ ਸਵਾਲ ਖੜੇ ਕੀਤੇ ਨੇ ਕਿ ਜਿਸ ਤਰੀਕੇ ਦੇ ਨਾਲ ਤਸ਼ੱਦਦ ਢਾਇਆ ਜਾ ਰਿਹਾ, ਆਖਰ ਪੰਜਾਬ ਸਰਕਾਰ ਨੇ ਚੁੱਪੀ ਕਿਉਂ ਧਾਰੀ ਹੋਈ ਹੈ? ਆਓ ਸੁਣਦੇ ਹਾਂ।
ਭਾਜਪਾ ਦੀ ਗਵਰਨਮੈਂਟ ਆ, ਦੇਖੋ ਇਹ ਡਬਲ ਇੰਜਨ ਵਾਲੀ ਸਰਕਾਰ ਜਿਹੜੀ ਕਹਿੰਦੇ ਨੇਗੇ, ਇਹ ਡਬਲ ਇੰਜਨ ਵਾਲੀ ਸਰਕਾਰ ਜਿਹੜੀ ਛੱਤ ਢਾਹ ਰਹੀ ਹੈ ਹਨਾ, ਜਿਹੜੀ ਸਾਡੀ ਰਾਜਧਾਨੀ ਹੈ। ਦੇਖੋ ਪੰਜਾਬ ਅਸਲ ਦੇ ਵਿੱਚ ਇਹ ਪੂਰੇ ਦੇਸ਼ ਦਾ ਮਾਲਕ ਹੈ ਬਾਈ ਜੀ। ਅਸੀਂ ਮਾਲਕੀ ਦਾ ਦਾਅਵਾ ਤਾਂ ਠੋਕਦੇ ਹਾਂ ਕਿਉਂਕਿ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਨੇ। ਅੰਗਰੇਜ਼ਾਂ ਦੇ ਪ੍ਰਤੀ ਪੰਜਾਬ ਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਨੇਗੀਆਂ। ਮੁਗਲਾਂ ਦੀ ਅਸੀਂ ਜੜ ਪੱਟੀ, ਜਿਹੜੇ ਵੀ ਧਾੜਵੀ ਕੋਈ ਚੜ੍ਹ ਕੇ ਆਇਆ ਉਹਨਾਂ ਦੀ ਜੜ ਅਸੀਂ ਪੱਟੀ। ਆਰਥਿਕ ਅਵਸਥਾ ਦੇ ਵਿੱਚ ਅਸੀਂ ਹਿੱਸਾ ਪਾਇਆ। ਅੱਜ ਸਾਨੂੰ ਹੀ ਸਾਡੀ ਰਾਜਧਾਨੀ ਦੇ ਵਿੱਚ ਜਾਣ ਨੂੰ ਤੋਂ ਰੋਕਿਆ ਜਾ ਰਿਹਾ ਹੈ। ਇਹ ਗੱਲਾਂ ਕਹਿੰਦੇ ਨੇ ਬਾਈ ਜੀ, ਕੱਲ੍ਹ ਭਾਜਪਾ ਦਾ ਬਿਆਨ ਸੀਗਾ, ਇਹ ਕਹਿੰਦੇ ਵੀ ਕਿਸਾਨ ਟਰੈਕਟਰਾਂ ਟਰਾਲੀਆਂ ਦੇ ਉੱਪਰ ਕਿਉਂ ਜਾ ਰਹੇ ਨੇ, ਬੱਸਾਂ ਦੇ ਉੱਪਰ ਕਿਉਂ ਨਹੀਂ ਜਾ ਰਹੇ। ਮੈਨੂੰ ਇੱਕ ਗੱਲ ਦੱਸੋ, ਸਾਡੇ ਘਰਾਂ ਦੇ ਵਿੱਚ ਬੱਸਾਂ ਕਿੱਥੇ ਨੇ ਬਾਈ? ਕੱਲ੍ਹ ਦਾ ਇਹ ਬਿਆਨ ਆ ਨਾ ਦਾ ਆਫੀਸ਼ੀਅਲੀ ਬਿਆਨ ਹੈ ਵੀ ਟਰੈਕਟਰ ਟਰਾਲੀਆਂ ਉੱਪਰ ਜਾ ਰਹੇ ਨੇ, ਸਾਡੇ ਘਰਾਂ ਦੇ ਵਿੱਚ ਬੱਸਾਂ। ਅਸੀਂ ਤਾਂ ਵਿਆਹਾਂ ਦੇ ਵਿੱਚ ਵੀ ਟਰੈਕਟਰਾਂ ਨਾਲ ਜਾਂਦੇ ਹਾਂ, ਭੋਗਾਂ ਦੇ ਉੱਪਰ ਵੀ ਟਰੈਕਟਰਾਂ ਨਾਲ ਜਾਂਦੇ ਹਾਂ। ਸਾਡਾ ਤਾਂ ਇਹੀ ਗੱਡਾ ਹੈ, ਇਹੀ ਸਾਡੀ ਗੱਡੀ ਹੈ।
ਪਰ ਕੋਰਟ ਨੇ, ਹਰਿਆਣਾ ਸਰਕਾਰ ਨੇ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੈ, ਪੰਜਾਬ ਸਰਕਾਰ ਨੂੰ ਵੀ ਰੋਕਿਆ ਜਾਵੇ, ਜਿਹੜੇ ਕਿਸਾਨ ਟਰੈਕਟਰਾਂ ਰਾਹੀਂ ਪਹੁੰਚ ਰਹੇ ਨੇ, ਬਾਰਡਰਾਂ ਤੇ ਪਹੁੰਚ ਰਹੇ ਨੇ, ਚਾਹੇ ਉਹ ਜੇਸੀਬੀ ਲੈ ਕੇ ਪਹੁੰਚ ਰਹੇ ਨੇ, ਤਾਂ ਉਹਨਾਂ ਦੇ ਉੱਤੇ ਰੋਕ ਲਾਈ ਜਾਵੇ।
ਹਾਂ, ਤੁਸੀਂ ਇੱਕ ਚੀਜ਼ ਦੇਖੋ ਬਾਈ, ਅਸੀਂ ਪਹਿਲਾਂ ਵੀ ਰਾਜਧਾਨੀ ਦੇ ਵਿੱਚ ਪ੍ਰਦਰਸ਼ਨ ਕਰਕੇ ਆਏ, ਹੁਣ ਵੀ ਕਰਕੇ ਆਏ ਹਾਂ। ਅਸੀਂ ਜੇਸੀਬੀਆਂ ਲੈ ਕੇ ਕਿਉਂ ਆਏ? ਸਾਡੇ ਨੌਜਵਾਨ ਭੜਕੇ ਕਿਉਂ? ਜਿਨ੍ਹਾਂ ਨੇ ਆਹ ਮੂਹਰੋਂ ਬੈਰੀਕੇਡ, ਆਹ ਬੈਰੀਕੇਡ ਵੀ ਨਹੀਂ ਲਾਏ ਬਾਈ। ਤੁਸੀਂ ਇਹ ਹਿਸਾਬ ਲਓ, ਇਹੋ ਜਿਹੀਆਂ ਦੀਵਾਰਾਂ ਦਾ ਜਿਹੜੀਆਂ ਆਪਣੇ ਮੈਕਸੀਕੋ ਦੀ ਕੰਧ ਹੈ, ਅਮਰੀਕਾ ਦੇ ਮੈਕਸੀਕੋ ਦੀ ਕੰਧ ਤੁਸੀਂ ਦੇਖਿਆ ਨਾ, ਉੱਥੋਂ ਲੋਕ ਟੱਪ ਕੇ ਉਹ ਦੇਸ਼ ਦੇ ਵਿੱਚ ਜਾਂਦੇ ਨੇ ਅਮਰੀਕਾ ਦੇ ਵਿੱਚ। ਇਹੋ ਜਿਹੀ ਕੰਧ ਤਾਂ ਉੱਥੇ ਨਹੀਂ ਖਿੱਚੀ ਹੋਈ ਜਿਹੋ ਜਿਹੀ ਕੰਧ ਇਹਨਾਂ ਨੇ ਖਿੱਚੀ ਆ ਸਾਡੇ ਅੱਗੇ। ਕੰਡਿਆਲੀ ਤਾਰ ਲਾਈ ਬਾਈ। ਪਾਕਿਸਤਾਨ ਦਾ ਬਾਰਡਰ ਹੈ, ਪਾਕਿਸਤਾਨ ਦੇ ਬਾਰਡਰ ਦੇ ਉੱਪਰ ਤਾਂ ਐਵੇਂ ਬੰਦੂਕਾਂ ਤਾਣ ਕੇ ਉਹ ਨਹੀਂ ਖੜਦੇ ਜਿਵੇਂ ਇਹ ਸਾਡੇ ਅੱਗੇ ਬੰਦੂਕਾਂ ਤਾਣੀ ਖੜੇ ਨੇ ਬਾਈ ਜੀ। ਫਿਰ ਅਸੀਂ ਇਹ ਨੌਜਵਾਨਾਂ ਨੂੰ ਭੜਕਾ ਰਹੇ ਨੇ। ਹੁਣ ਦੀ ਤੁਹਾਨੂੰ ਮੈਂ ਤਾਜ਼ੀ ਖਬਰ ਦੱਸਦਾ, ਅਸੀਂ ਇੱਥੇ ਚੁੱਪ ਕਰੇ ਬੈਠੇ ਸੀ, ਸਾਹ ਇਕੱਲੇ ਇਕੱਲੇ ਨੌਜਵਾਨ ਤੋਂ ਪੁੱਛ ਲਾ, ਬੈਠੇ ਸੀ ਨਾ ਬਾਈ? ਇੱਧਰ ਮਾੜਾ ਕੈਮਰਾ ਘੁਮਾ, ਸਾਰੇ ਬੈਠੇ ਸੀ ਨਾ? ਹੈ ਇਹਨਾਂ ਨੇ ਜਾਣਬੁੱਝ ਕੇ ਪਹਿਲਾਂ ਗੋਲੀਆਂ ਦਾਗੀਆਂ ਨੇ ਬਾਈ, ਗੋਲੀਆਂ ਇਹਨਾਂ ਨੇ ਬੰਬ ਸਿੱਟੇ ਨੇ। ਇੱਥੇ ਦੋ ਨੌਜਵਾਨਾਂ ਨੂੰ ਇੱਥੇ ਅੰਦੋਲਨ ਦੇ ਵਿੱਚੋਂ ਚੱਕ ਕੇ ਲੈ ਗਏ ਨੇ ਇੱਧਰ ਵਿੱਚੋਂ। ਇਸ ਤੋਂ ਭੈੜੀ ਹਰਕਤ ਹੋਰ ਕੀ ਹੋਊਗੀ ਬਾਈ? ਇਹ ਸਾਡੇ ਨੌਜਵਾਨਾਂ ਨੂੰ ਇਹ ਜਾਣਬੁੱਝ ਕੇ ਭੜਕਾ ਰਹੇ ਨੇਗੇ। ਇਹ ਇੱਕ ਪਾਸੇ ਸਾਡੇ ਆਗੂ ਨੂੰ ਮੀਟਿੰਗਾਂ ਛੱਡੀ ਬੈਠੇ, ਸੱਦੀ ਬੈਠੇ ਨੇ। ਇਹਨਾਂ ਨੂੰ ਇਹ ਹੋਗਾ ਵੀ ਇੱਥੇ ਆਗੂ ਹੈ ਨਹੀਂਗੇ, ਇਹਨਾਂ ਦੇ ਉੱਪਰ ਇਹਨਾਂ ਨੂੰ ਤਿੱਤਰ ਫਿੱਤਰ ਕਰ ਦਈਏ, ਇਹਨਾਂ ਦੇ ਉੱਪਰ ਗੋਲੀਆਂ ਮਾਰੀਏ। ਬਾਰਾਂ ਬੋਰ ਦਾ ਬਾਈ ਫਾਇਰ ਮਾਰਦੇ ਨੇ ਸਿੱਧਾ। ਤੁਸੀਂ ਇਹ ਦੇਖੋ, ਬਾਰਾਂ ਬੋਰ ਦਾ ਸਿੱਧਾ ਫਾਇਰ ਮਾਰਦੇ ਨੇਗੇ। ਸਾਡਾ ਢਾਈ ਤਿੰਨ ਸੌ ਨੌਜਵਾਨ ਪੂਰਾ ਫੱਟੜ ਹੋ ਗਿਆ ਪਿਛਲੇ ਦਿਨਾਂ ਦੇ ਵਿੱਚ, ਦਸ ਬਾਰਾਂ ਅੱਜ ਫੱਟੜ ਹੋ ਗਏ ਇੱਥੇ ਬਾਈ। ਤੈਨੂੰ ਮੈਂ ਹੋਰ ਗੱਲ ਦੱਸਦਾ,
ਇੱਥੇ
ਆ ਦੇ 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 ਆ ਦਿਖਾ ਦੇ, ਆ ਦੇਖ ਬਾਈ, ਇਹ ਇਹ ਪਤਾ ਕੀ ਗੱਲ ਹੈ?
ਬਾਬਾ ਜੀ ਦਿਖਾਓ।
ਇਹ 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 ਜਿਹੜਾ ਆ ਦੇਖੋ ਬੱਤੀ ਬੋਰ ਦਾ ਫਾਇਰ ਆ, ਇਹ ਇਹ ਪਿਸਟਲ ਦਾ ਫਾਇਰ ਆ। ਇਹ ਫਾਇਰ ਮਾਰਿਆ ਉਹਨਾਂ ਨੇ। ਇਹ ਕਹਿਣਗੇ, ਇਹ ਸਾਬਤ ਇਹਨਾਂ ਨੇ ਪਤਾ ਕੀ ਕਰਨਾ ਵੀ ਇਹਨਾਂ ਕੋਲੇ ਹਥਿਆਰ ਸੀਗੇ।
ਸਾਡਾ ਮੈਂ ਕਹਿਣਾ ਕੱਲਾ ਕੱਲਾ ਜਾ ਕੇ ਮੀਡੀਆ ਵਾਲਾ ਸਾਡੀਆਂ ਟਰਾਲੀਆਂ ਚੈੱਕ ਕਰ ਲੇ। ਇਹ ਆ ਜਿਹੜਾ ਬੱਤੀ ਬੋਰ ਦਾ ਉਹਨਾਂ ਨੇ ਫਾਇਰ ਮਾਰਿਆ, ਇਹ ਕਹਿਣਗੇ ਕੱਲ ਨੂੰ ਕਹਿਣਗੇ ਕਿਸਾਨਾਂ ਕੋਲੇ ਅਸਲਾ ਸੀ, ਕਿਸਾਨਾਂ ਕੋਲੇ ਹਥਿਆਰ ਸੀਗੇ। ਇਹ ਇਹ ਜਿਹੜੀ ਗੱਲ ਸਾਬਤ ਕਰਨਾ ਚਾਹੁੰਦੇ ਨੇਗੇ। ਪਰ ਮੈਂ ਇੱਕ ਗੱਲ ਕਹਿਣਾ ਬਾਈ, ਜਿਹੜਾ ਕੁਛ ਇਸ ਸਮੇਂ ਤਸ਼ੱਦਦ ਸਾਡੇ ਨਾਲ ਹੋ ਰਿਹਾ ਦਿਖਾ ਹੀ ਰਹੇ ਨੇ, ਜਿਹੜਾ ਕੁਛ ਇਸ ਸਮੇਂ ਸਾਡੇ ਨਾਲ ਤਸ਼ੱਦਦ ਹੋ ਰਿਹਾ, ਇਸ ਤਸ਼ੱਦਦ ਦੇ ਉੱਪਰ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹੜੇ ਪੰਜਾਬ ਦੇ ਪੋਲੀਟੀਕਲ ਲੀਡਰ ਜਮਾਂ ਚੁੱਪ ਨੇਗੇ ਬਾਈ। ਦੇਖੋ, ਊਂ ਤਾਂ ਕਹਿੰਦੇ ਸੀ ਤੁਹਾਡੇ ਨਾਲ ਆ, ਪਰ ਕੰਮ ਕੀ ਇਹਨਾਂ ਦਾ, ਜਿਹੜਾ ਸਰਕਾਰਾਂ ਦਾ ਲੀਡਰਾਂ ਦਾ ਕੰਮ ਕੀ ਹੈ? ਦੇਖੋ, ਅਸਲ ਦੇ ਵਿੱਚ ਇਹ ਅਸੀਂ ਇਹਨਾਂ ਨੂੰ ਕੁਰਸੀ ਤੇ ਚੁਣ ਕੇ ਬਿਠਾ ਦਿੰਦੇ ਆ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰੋ, ਤੁਸੀਂ ਸਾਡੇ ਪੰਜਾਬ ਦਾ ਵਿਕਾਸ ਕਿਵੇਂ ਹੋਣਾ, ਲੋਕਾਂ ਦਾ ਵਿਕਾਸ ਕਿਵੇਂ ਹੋਣਾ, ਖੇਤੀਬਾੜੀ ਜਿਹੜੀ ਉੱਪਰ ਕਿਵੇਂ ਆਉਣੀ ਆ, ਐਮ ਐਸ ਪੀ ਕਿਵੇਂ ਮਿਲਣੀ ਆ, ਇਹਨਾਂ ਦਾ ਹੱਕ ਬਣਦਾ। ਪਰ ਜਿੱਥੇ ਹੱਕ ਮਿਲਣਾ ਉੱਥੇ ਚੁੱਪ ਨੇਗੇ। ਇਹ ਜਾ ਕੇ ਸਾਰੇ ਮਿਨਿਸਟਰ ਨੇਗੇ, ਜਿੰਨੇ ਐਮ ਐਲ ਏ ਨੇਗੇ, ਮੈਂ ਇਕੱਲੇ ਬਾਨਵੇਂ ਦੀ ਨਹੀਂ ਗੱਲ ਕਰਦਾ, ਮੈਂ ਤਾਂ ਇੱਕ ਸੌ ਸਤਾਰਾਂ ਦੀ ਗੱਲ ਕਰਦਾ, ਸਾਰੇ ਸਾਰੇ ਇਕੱਠੇ ਹੋ ਕੇ ਜਿਹੜਾ ਆਪਣਾ ਇੰਟਰਨੈਸ਼ਨਲ ਮੀਡੀਆ ਇੰਟਰਨੈਸ਼ਨਲ ਮੀਡੀਆ ਅੱਗੇ ਦਿੱਲੀ ਜਾ ਕੇ ਲੋਕ ਸਭਾ ਮੂਹਰੇ ਜਾਂ ਆਪਣਾ ਜੰਤਰ ਮੰਤਰ ਮੂਹਰੇ ਜਾ ਕੇ ਕਿਉਂ ਨਹੀਂ ਬਹਿੰਦੇ ਬਾਈ? ਉੱਥੇ ਦੱਸਣ ਵੀ ਸਾਡੇ ਕਿਸਾਨਾਂ ਦੇ ਉੱਪਰ ਤਸ਼ੱਦਦ ਤੁਸੀਂ ਕਿਉਂ ਕਰ ਰਹੇ ਹੋ, ਤੁਸੀਂ ਗੋਲੀਆਂ ਕਿਉਂ ਦਾਗ ਰਹੇ ਹੋ। ਸੈਸ਼ਨ ਬੁਲਾਉਣ, ਵਿਧਾਨ ਸਭਾ ਸੈਸ਼ਨ ਬੁਲਾਉਣ, ਬੁਲਾ ਕੇ ਉੱਥੇ ਤਾਂ ਕਹਿਣ ਤਾਂ ਇਕੱਠੇ ਤਾਂ ਹੋਏ ਕਹਿਣ ਨਾ ਵੀ ਆਹ ਸਾਡੇ ਕਿਸਾਨਾਂ ਦੇ ਉੱਪਰ ਗੋਲੀਆਂ ਕਿਉਂ ਦਾਗੀਆਂ ਜਾ ਰਹੀਆਂ ਨੇ। ਸੈਸ਼ਨ ਬੁਲਾ ਕੇ ਇਹ ਗੱਲ ਕਹਿਣਾ, ਕੰਧਾਂ ਕਿਉਂ ਖਿੱਚੀਆਂ ਨੇ ਤੁਸੀਂ? ਇਹ ਤਾਂ ਵਿਦੇਸ਼ਾਂ ਦੇ, ਇਹ ਤਾਂ ਜਿਵੇਂ ਕੋਈ ਹੋਰ ਕੰਟਰੀ ਦੇ ਖਿੱਚਦੇ ਹੁੰਦੇ ਨੇ, ਦੂਜੀ ਦੂਜੀ ਕੰਟਰੀ ਦੇ ਖਿੱਚਦੇ ਨੇ, ਐਵੇਂ ਕੰਧਾਂ ਖਿੱਚਦੀਆਂ ਬਾਈ ਸਾਂ ਦੇ ਨਾਲ ਆ। ਦੂਜੇ ਪਾਸੇ ਤੁਸੀਂ ਇਹ ਦੇਖ ਲਓ, ਇੰਟਰਨੈਟ ਪੰਜਾਬ ਦੇ ਵਿੱਚੋਂ ਬੰਦ ਆ ਤੇ ਜਿਹੜੀਆਂ ਹੋਰ ਕੋਈ ਸੀ ਚੀਜ਼ਾਂ ਲੈ ਕੇ ਆਉਣਾ ਚਾਹੁੰਦੇ ਆ ਉਹ ਨਹੀਂ ਲੈ ਲੈ ਕੇ ਆਉਣ ਦਿੰਦੇ। ਇਹ ਡਰਾਮਾ ਕਰ ਰਹੇ ਨੇ ਬਾਈ ਫੋਕਾ।
ਬਾਈ ਜੀ, ਜਿਸ ਤਰ੍ਹਾਂ ਅੱਜ ਕਾਲ ਕੀਤੀ ਦਿੱਤੀ ਹੋਈ ਸੀ ਵੀ ਗਿਆਰਾਂ ਵਜੇ ਜਿਹੜਾ
ਉਹ ਰੁਕ ਜਾ, ਤੈਂ ਕੀ ਕਰਨਾ ਹੈਗਾ?
ਹਾਂਜੀ
ਰੁਕ ਜਾ, ਤੈਂ ਕੀ ਕਰਨਾ?
ਕੂਚ ਕਰਨਾ ਹੈਗਾ, ਪਰ ਕੇਂਦਰ ਸਰਕਾਰ ਵੱਲੋਂ ਫਿਰ ਚਾਰ ਵਜੇ ਦਾ ਸਮਾਂ ਦਿੱਤਾ ਗਿਆ ਵੀ ਚਾਰ ਵਜੇ ਤੱਕ ਬੈਠੋ।
ਹਾਂਜੀ, ਦੇਖੋ ਗੱਲ ਪਤਾ ਕੀ ਆ ਬਾਈ, ਗੱਲਬਾਤ ਤੋਂ ਬਿਨਾ ਕੋਈ ਮਸਲਾ ਹੱਲ ਨਹੀਂ ਹੁੰਦਾ। ਚੀਨ ਤੇ ਭਾਰਤ ਦੀ ਲੜਾਈ ਚੱਲੀ ਸੀ ਨਾ ਪਿੱਛੇ ਜਿਹੇ, ਜੰਗ ਯੁੱਧ ਦੀ ਹੋਣ ਦੀ ਗੱਲ ਹੋਈ ਸੀ ਨਾ, ਉਹ ਗੱਲਬਾਤ ਦੇ ਨਾਲ ਹੀ ਮਸਲਾ ਹੱਲ ਹੁੰਦਾ। ਸਾਡੇ ਆਗੂ ਸਿਆਣੇ ਨੇ, ਅਸੀਂ ਗੱਲਬਾਤ ਦੇ ਨਾਲ ਮਸਲਾ ਕਿਤੇ ਵੀ ਤੁਸੀਂ ਹੱਲ ਕਰਨਾ, ਚਾਹੇ ਅਸੀਂ ਦਿੱਲੀ ਚਲੇ ਜਾਈਏ, ਜਿੱਥੇ ਵੀ ਚਲੇ ਜਾਈਏ, ਮਸਲਾ ਤਾਂ ਜਿਹੜਾ ਟੇਬਲ ਟਾਕ ਦੇ ਟੇਬਲ ਤੇ ਬੈਠ ਕੇ ਹੀ ਹੋਣਾ। ਚਾਹੇ ਸਾਡਾ ਪਹਿਲਾਂ ਜਿੰਨੇ ਮਰਜ਼ੀ ਬੰਦੇ ਸ਼ਹੀਦ ਹੋ ਜਾਣ, ਚਾਹੇ ਕਾਰਗਿਲ ਦੀ ਲੜਾਈ ਕੋਈ ਵੀ ਚੱਲੀ ਹੋਵੇ, ਗੱਲਬਾਤ ਤੋਂ ਬਿਨਾਂ ਮਸਲਾ ਕੋਈ ਨਹੀਂ ਹੈਗਾ ਹੱਲ। ਮੀਟਿੰਗਾਂ ਵੀ ਕਰਨੀਆਂ ਪੈਣਗੀਆਂ ਤੇ ਇੱਧਰੋਂ ਵੀ ਸਾਡਾ ਪ੍ਰੈਸ਼ਰ ਫੁੱਲ ਬਣਿਆ ਹੋਇਆ। ਨੌਜਵਾਨਾਂ ਨੂੰ ਕਹਿੰਦੇ ਵੀ ਜੋਸ਼ ਦੇ ਨਾਲ ਪੂਰਾ ਹੋਸ਼ ਦੇ ਵਿੱਚ ਰਹੋ। ਆਗੂ ਸਾਹਿਬਾਨ ਜਿਹੜੇ ਜਰਨੈਲਾਂ ਤੋਂ ਬਿਨਾਂ ਜੰਗਾਂ ਨਹੀਂ ਲੜੀਆਂ ਜਾਂਦੀਆਂ। ਜੇ ਜਰਨੈਲ ਮੂਹਰੇ ਹੋਣਗੇ ਤਾਂ ਤੁਸੀਂ ਇਹ ਹਿਸਾਬ ਲਾ ਲਿਓ ਆਪਾਂ ਬਾਰਡਰ ਵੀ ਭੰਨਾਂਗੇ, ਅੱਗੇ ਵੀ ਜਾਵਾਂਗੇ। ਇਹ ਗੱਲ।
ਪਰ ਜਿਹੜੇ ਹੁਣ ਗੋਲੇ ਚਲਾਏ ਆ,
ਹੁਣ ਇੱਕ ਚੀਜ਼ ਹੋਰ ਦੇਖੋ, ਜਿਹੜਾ ਸਾਡੀ ਇੱਥੇ ਦਾ ਹੁਣ ਤੁਸੀਂ ਇੱਥੇ ਬੈਠਣ ਦਾ ਪ੍ਰੈਸ਼ਰ ਕੀ ਬਣਿਆ, ਅਸੀਂ ਦਿੱਲੀ ਬਹੁਤ ਲੰਮਾ ਸਮਾਂ ਬੈਠੇ ਰਹੇ ਨਾ, ਸਾਡੀ ਯੂ ਐਨ ਓ ਦੇ ਵਿੱਚ ਜਿਹੜੀ ਗੱਲ ਆ ਉਹ ਸਾਡੀ ਬੜੀ ਲੇਟ ਪਹੁੰਚੀ ਸੀਗੀ। ਇੱਥੇ ਸਾਡੇ ਪਹਿਲੇ ਛੇ ਦਿਨਾਂ ਦੇ ਵਿੱਚ ਸਾਡੀ ਯੂ ਐਨ ਓ ਦੇ ਵਿੱਚ ਗੱਲ ਪਹੁੰਚ ਗਈ। ਇੱਥੇ ਇੰਨਾ ਪ੍ਰੈਸ਼ਰ ਅਸੀਂ ਪਾਇਆ ਹੋਇਆ ਸੈਂਟਰ ਗਵਰਨਮੈਂਟ ਤੇ ਪਹਿਲੇ ਛੇ ਦਿਨਾਂ ਦੇ ਵਿੱਚ। ਜਿਹੜੀਆਂ ਇਹਨਾਂ ਨੇ ਜੋ ਇਹਨਾਂ ਨੇ ਹਰਕਤਾਂ ਕਰ ਰਹੇ ਨੇ, ਇਹੀ ਹਰਕਤਾਂ ਸਦਕਾ ਸਾਡਾ ਸੰਕਾ ਪੂਰੀ ਦੁਨੀਆ ਦੇ ਵਿੱਚ ਗੱਲ ਜਾ ਰਹੀ ਹੈ। ਇੱਥੇ ਬੀ ਬੀ ਸੀ ਤੋਂ ਲੈ ਕੇ ਪੂਰੇ ਜਿਹੜਾ ਵਰਲਡ ਦਾ ਮੀਡੀਆ ਉਹ ਕਵਰ ਕਰਦਾ ਫਿਰਦਾ ਇਹਨਾਂ ਨਾਲ ਜਿਹੜੇ ਜਿਹੜਾ ਕੁਛ ਇਹ ਕਰੀ ਜਾਂਦੇ ਨੇ।
ਪਰ ਇਹ ਕਿਉਂ ਚਲਾਏ ਜਾ ਰਹੇ ਨੇ? ਕਿਉਂਕਿ ਚਾਰ ਵਜੇ ਤੱਕ ਦਾ ਸਮਾਂ ਦਿੱਤਾ, ਕਿਸਾਨ ਅੱਗੇ ਵੱਧ ਵੀ ਨਹੀਂ ਰਹੇ, ਰੁਕੇ ਬੈਠੇ ਹੋ ਤੁਸੀਂ, ਇੱਕ ਜਗ੍ਹਾ ਤੇ ਬੈਠੇ ਹੋ, ਪਰ ਫਿਰ ਵੀ ਕਿਉਂ ਇਹ?
ਹਾਂਜੀ, ਇਹ ਇਹ ਕਹਿੰਦੇ ਵੀ ਹੁਣ ਇਹਨਾਂ ਦੇ ਆਗੂ ਨਹੀਂ ਹੈਗੇ, ਨੌਜਵਾਨਾਂ ਨੂੰ ਸਿੱਧਾ ਬਾਰਾਂ ਬੋਰ ਦਾ ਫਾਇਰ ਮਾਰਦੇ ਨੇ, ਬੱਤੀ ਬੋਰ ਦਾ ਫਾਇਰ ਮਾਰਦੇ ਨੇ, ਦੋ ਨੌਜਵਾਨਾਂ ਨੂੰ ਚੱਕ ਕੇ ਲੈ ਗਏ। ਇਹ ਕਹਿੰਦੇ ਵੀ ਅਸੀਂ ਅੰਦੋਲਨ ਐਵੇਂ ਹੀ ਖੜਿਆਉਣਾ ਇਹਨਾਂ ਦਾ, ਇਹ ਅੰਦੋਲਨ ਖੜਿਆਉਣ ਨੂੰ ਫਿਰਦੇ ਨੇਗੇ। ਅੰਦੋਲਨ ਜਿੰਨਾ ਸਮਾਂ ਚੱਲੂਗਾ, ਜਿੰਨਾ ਟਾਈਮ ਲੰਮਾ ਚੱਲੂ, ਉਹਨਾਂ ਇਹਨਾਂ ਦੇ ਜੜ੍ਹਾਂ ਦੇ ਵਿੱਚ ਬੈਠੂਗਾ, ਉਨਾ ਹੀ ਕੁਛ ਲੈ ਕੇ ਮੁੜਾਂਗੇ।
ਪਰ ਹੁਣ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਹੈਗੀਆਂ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੀ ਚਾਰ ਵਜੇ ਦੀ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਕਿਸਾਨਾਂ ਦਾ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈਗੀ ਹੈ, ਜੇ ਅੱਗੇ ਜਾਣਾ ਪੈ ਗਿਆ, ਕੀ ਪ੍ਰਬੰਧ ਜਿਹੜੇ ਆਪਣੇ ਵੱਲੋਂ ਕੀਤੇ ਗਏ ਨੇ?
ਹਾਂਜੀ,
ਕਿਉਂਕਿ ਵੱਡੀ ਗੱਲ ਉਹਨਾਂ ਨੇ ਜਿਹੜੀ ਬੈਰੀਕੇਡਿੰਗ ਕੀਤੀ ਹੈ, ਕਿਸ ਤਰ੍ਹਾਂ ਦੀਆਂ ਉੱਥੇ ਤਿਆਰੀਆਂ ਹੈਗੀਆਂ? ਮਿਲਟਰੀ ਵੀ ਪਿੱਛੇ ਲਾਈ ਹੋਈ ਹੈ, ਛੇ ਸੱਤ ਜਿਹੜੀਆਂ ਲੇਰਾਂ ਤਿਆਰ ਕੀਤੀਆਂ ਹੋਈਆਂ ਜਿਹਨੂੰ ਲੈ ਕੇ ਤੁਸੀਂ ਅੱਗੇ ਵਧਣਾ।
ਲੇਰਾਂ ਬਣੇ, ਹਾਂ ਲੇਰਾਂ ਇਹ ਆ। ਦੇਖੋ ਪਤਾ ਕੀ ਗੱਲ ਆ, ਜਦੋਂ ਆਪਾਂ ਸਾਰੇ ਆਗੂ ਅੱਗੇ ਲੱਗ ਕੇ ਚੱਲਾਂਗੇ, ਫੇਰ ਇਹ ਫੇਰ ਇਹ ਫੇਰ ਗੋਲੀਆਂ ਕੱਢ ਕੇ ਫੇਰ ਮਾਰ ਕੇ ਦਿਖਾਉਣ ਗੋਲੀਆਂ ਇੱਕ ਨੂੰ, ਫਿਰ ਸਾਡਾ ਜਦੋਂ ਚੰਗਾ ਬੰਦਾ ਕੋਈ ਸ਼ਹੀਦ ਹੋਊਗਾ, ਨਾਵਰ ਬੰਦਾ ਸ਼ਹੀਦ ਹੋਊ, ਪੂਰੀ ਦੁਨੀਆ ਦੇ ਵਿੱਚ ਗੱਲ ਜਾਊ, ਫੇਰ ਅਸੀਂ ਅੱਗੇ ਵਧਾਂਗੇ। ਇਸ ਕਰਕੇ ਆਹ ਅੰਦੋਲਨ ਨੂੰ ਤਿੱਤਰ ਫਿੱਤਰ ਨੂੰ ਕਰਨ ਦੀਆਂ ਇਹਨਾਂ ਦੀਆਂ ਤਿਆਰੀਆਂ ਨਹੀਂ ਆ। ਕੋਈ ਗੱਲ ਨਹੀਂ, ਸਾਡੇ ਨੌਜਵਾਨ ਪੂਰਾ ਵਿੱਚ ਇਹਨਾਂ ਦੇ ਬੰਦੇ ਸ਼ਰਾਰਤਾਂ ਕਰ ਰਹੇ ਨੇ, ਸਾਡੇ ਬੰਦਾ ਕੋਈ ਸ਼ਰਾਰਤ ਨਹੀਂ ਕਰ ਰਿਹਾ। ਇਹਨਾਂ ਦੇ ਬੰਦੇ ਜਾਣ ਬੁੱਝ ਕੇ ਸਿਵਲ ਦੇ ਵਿੱਚ ਭੇਜੇ ਹੋਏ ਬੰਦੇ ਇਹਨਾਂ ਨੇ ਸ਼ਰਾਰਤਾਂ ਕਰ ਰਹੇ ਨੇ।
ਉਹਦੇ ਮੋਟਰਸਾਈਕਲ ਤੇ ਅੱਗੇ ਆਏ ਆ ਉਹ, ਆਪਾਂ ਤਾਂ ਟਰਾਲੀਆਂ ਨਹੀਂ ਆਈਆਂ, ਉਹ ਮੋਟਰਸਾਈਕਲਾਂ ਤੇ ਅੱਗੇ ਆ ਕੇ
ਹਾਂ, ਇਹ ਗੱਲ ਆ ਬਾਈ, ਸਾਰੇ ਬੰਦੇ ਇਹਨਾਂ ਦੇ ਮਿਲੇ ਹੋਏ ਨੇਗੇ।
ਜਿਹੜੇ ਤੁਸੀਂ ਕਹਿੰਦੇ ਦੋ ਬੰਦੇ ਉਰੋਂ ਚੱਕ ਕੇ ਲੈ ਗਏ, ਕੀ ਹਰਿਆਣਾ ਪੁਲਿਸ ਵੱਲੋਂ ਇੱਥੇ ਆਏ ਗਏ ਸੀ, ਉਹਨਾਂ ਨੂੰ ਲੈ ਕੇ ਗਏ?
ਉਹਨਾਂ ਨੇ ਗੋਲੀ ਚਲਵਾਤੀ
ਹਰਿਆਣਾ ਪੁਲਿਸ ਵੱਲੋਂ ਜਾਂ ਇੱਥੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਨੇ ਬੋਰੀ ਦੇ ਵਿੱਚ ਪਾ ਕੇ ਬਾਈ, ਚਾਰ ਮੁੰਡਿਆਂ ਨੂੰ।
ਚਾਰ ਮੁੰਡਿਆਂ ਨੂੰ,
ਠੀਕ।
ਇੱਕ ਦੀ ਲੱਤ ਤੋੜਤੀ।